ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਬਾਈ ਚਮਕੌਰ ਕੋਲੇ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਾਈ ਦਾ ਹੈਗਾ ਸੱਜਣੋ ਬਰਨਾਲਾ। ਇੱਕ ਤਾਂ ਤਾਜੀ ਸੂਈ ਵੱਛੀ ਦਿਖਾਵਾਂਗੇ ਫੁੱਲ ਵੱਡੇ ਕੱਦ ਕਾਠ ਚ ਆ, ਤੇ ਇੱਕ ਨਾਲ ਪੈਂਦੀ ਆ ਆਇਰਸ਼ਾਇਰ ਕੰਪਨੀ ਦੇ ਵਿੱਚ, ਉਹ ਮੇਰਾ ਖਿਆਲ ਆ ਗੱਭਣਾ। ਦੋਹੇ ਵੱਛੀਆਂ ਦਾ ਰੇਟ ਵੀ ਵੀਡੀਓ 'ਚ ਹੀ ਕਰਾਵਾਂਗੇ ਤੇ ਬਾਕੀ ਆ ਜੋ ਬਾਈ ਨਾਲ ਕਰਾ ਦੇਣਾ ਗੱਲਬਾਤ, ਦੋਹਾਂ ਨੂੰ ਖੋਲ ਕੇ ਤੋਰ ਕੇ ਹਰੇਕ ਪੱਖ ਤੋਂ ਜਾਣਕਾਰੀ ਲੈ ਲਾਂਗੇ ਆਪਾਂ। ਆ ਜਾ ਚਮਕੌਰ, ਹੋਰ ਕਿਵੇਂ ਆ?
ਹਾਂ, ਸਤਿ ਸ੍ਰੀ ਅਕਾਲ ਭਰਾ ਮੇਰੇ।
ਚੜ੍ਹਦੀ ਕਲਾ, ਹਾਂ, ਕੰਮ ਬਾਈ ਦਾ ਚੱਲਦਾ ਚੰਗਾ ਹੀ ਗੱਲ ਨਹੀਂ, ਕਿਉਂਕਿ ਉਹੀ ਗੱਲ ਤੁਹਾਨੂੰ ਮੈਂ ਕਹਿਣਾ ਹੁੰਦਾ ਵੀ ਸਾਫ ਸੁਥਰਾ ਕੰਮ ਆ ਜਿਹੜਾ, ਉਹ ਲੰਬਾ ਟਾਈਮ ਵੀ ਚੱਲਦਾ ਤੇ ਰੈਗੂਲਰ ਵੀ ਚੱਲਦਾ।
ਪਰਮਾਤਮਾ ਦੀ ਕਿਰਪਾ, ਚੜ੍ਹਦੀ ਕਲਾ ਚ ਵੀਰੇ। ਹਾਂ ਹਾਂ
ਆਹ ਵੱਛੀ ਤੋਂ ਕਰ ਲਈਏ ਸ਼ੁਰੂ।
ਹਾਂ, ਇਹਦੇ ਕਰ ਲਓ ਭਰਾ।
ਆ ਜਾ ਗਹਿਰੀ ਐਂ ਦੀ ਅਗਲੇ ਬੰਨੇ ਮਾਰਦੇ ਪਹਿਲਾਂ ਕੈਮਰਾ ਪਹਿਲਾਂ ਤੇ ਥਾਣੇ ਦਿਖਾ ਦੇ,
ਦੂਜਾ ਸੂਆ ਭਰਾ ਮੇਰਾ, ਜੇਰ ਜੂਰ ਸਾਰੀ ਪੈ ਗਈ ਉਹ ਪਈ ਸਾਹਮਣੇ, ਤੇ ਥਣ ਸੁਣ ਬਾਤ ਤੈਨੂੰ ਪਤਾ ਹੀ ਆਪਾਂ ਮਾੜਾ ਤਾਂ ਸਾਨੂੰ ਲੈਂਦੇ ਨਹੀਂਗੇ।
ਉਧਰ ਜੇਰ ਤੇ ਵੀ ਮਾਰਦੀ ਗਹਿਰੀ, ਜੇਰ ਜੱਪਾ ਵੀ ਡਾਨਾ,
HF ਦੇ ਵੀਰੇ ਸਾਹੀਵਾਲ ਦਾ ਕ੍ਰਾਸ ਹੈ HF ਦੇ, ਜਾਣੀ ਕਿ HF ਨਾਲ ਦੁੱਧ ਬਾਜੂਗੀ, ਸਾਹੀਵਾਲ ਨਾਲ ਦੁੱਧ ਗਾੜਾ ਭਰਾ ਹੋ ਜਾਂਦਾ ਵਧੀਆ, ਫੈਂਟ ਵਾਲਾ।
ਸਾਹੀਵਾਲ ਨਾਲ ਫੈਂਟ ਵੱਧ ਜੂ।
ਹਾਂ, ਫੈਂਟ ਬਾਜ ਜਾਂਦੀ ਭਰਾ ਮੇਰੇ।
ਆ ਸੂਆ ਆ ਗਈ ਦੂਜਾ, ਸੂਈ ਕਦੋਂ ਆ?
ਸੂਆ ਤੜਕੇ 4 ਵਜੇ ਸੂਈ ਸੀ ਵੀਰੇ ਸੁਬਾਹ, 8-9 ਵਜੇ ਜੇਰ ਪੈ ਗਈ, ਕੁਛ ਦੁੱਧ ਕੱਢਦਾ 2-3-4 ਕਿਲੋ।
ਠੀਕ ਆ ਗੱਲ, ਠੀਕ ਆ ਗੱਲ।
ਹਾਂ ਹਾਂ, ਸੀਲ ਠੰਡੀ ਵਾਧੂ ਆ ਭਰਾ ਮੇਰਾ, ਹੱਥ ਮਾਰ ਲੱਤ ਲੁੱਤ ਮਾਰਨ ਦਾ ਕੋਈ ਸਿਸਟਮ ਨਹੀਂ ਹੈਗਾ ਇਹਨੂੰ।
ਆ ਤੇ ਥਾਣਾ ਜਿਹੜਾ ਥਾਣੇ ਦਾ ਟੌਪ ਕੁਆਲਿਟੀ ਦਾ ਲੱਗਿਆ, ਜਿਵੇਂ ਮੈਸਾਂ ਨੂੰ ਲੱਗਿਆ ਨਾ 2-2.5 ਲੱਖ ਵਾਲੀ ਮੈਂ ਦੇ ਥਾਣ ਲੱਗਿਆ ਹੁੰਦਾ, ਉਹ ਗੱਲਬਾਤ ਹੈ ਇਹਦੀ।
ਹਾਂ ਬਿਲਕੁਲ ਉਵੇਂ ਉਵੇਂ ਆ, ਹਾਂ ਉਵੇਂ ਆ ਭਰਾ ਮੇਰਾ।
ਆ ਤੋਰ ਤੇ ਚਮਕੌਰ ਇੱਕ ਵਾਰੀ ਖੋਲ ਕੇ, ਗਿਆਨੀ ਜੀ ਸਾਡੇ ਹੈ ਨਹੀਂ ਅੱਜ, ਗੈਰ ਹਾਜ਼ਰ ਚੱਲ ਰਹੇ ਆ, ਅਸੀਂ ਬਣਾਵਾਂਗੇ ਵੀਡੀਓ।
ਤੋਰ ਦਮ ਲੈ ਭਰਾ,
ਤੇ ਬਾਕੀ ਇੱਥੇ ਤੋਂ ਵੱਛੀ ਦੀ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਆਰਡਰ ਚੈੱਕ ਕਰ ਸਕਦੇ ਹੋ,
ਕੈ ਹਾਈਟ ਪੂਰੀ ਫੁੱਲ ਹਾਈਟ ਦੇ ਵਿੱਚ ਆ ਭਰਾ ਮੇਰਾ, ਤੇ ਲੰਬੀ ਲੰਬੀ ਬਹੁਤ ਆ,
ਕੱਦ ਆ ਗਿਆ ਫੁੱਲ ਵੱਡਾ। ਤੇ ਮੇਨ ਗੱਲ ਆ ਜਿਹੜੀ ਥਣ ਥਨੌੜ ਚੈੱਕ ਕਰ ਸਕਦੇ ਹੋ, ਥਣ
ਸੀਲ ਠੰਡੀ ਵਾਧੂ ਆ, ਜਿੱਥੇ ਮਰਦੀ ਭਰਾ, ਉਹ ਕੰਮ ਨਹੀਂ ਹੈਗਾ, ਟਾਂਡੀ ਨਹੀਂ ਹੈਗੀ।
ਹਾਂ ਜਮਾ ਥਾਣੇ ਨੂੰ ਲੱਗਿਆ ਟੌਪ ਕੁਆਲਿਟੀ ਦਾ ਤੇ ਲੱਗਿਆ ਬਾਈ ਫੁੱਲ ਦੂਰੀ ਤੇ ਅਜੇ ਗੱਲਬਾਤ ਕਰ ਲਈਏ। ਸੂਆ ਦੂਜਾ, HF ਤੇ ਸਾਹੀਵਾਲ ਦਾ ਕ੍ਰੋਸ ਆ ਗਈ ਨਾ।
ਤੇ ਹਾਈਟ ਹਾਂ ਬਿਲਕੁਲ ਬਿਲਕੁਲ ਵੀਰੇ ਇਹਦਾ,
ਹਾਂ ਇਹਨੂੰ ਚਲਾ ਦੇ ਲੰਬੀ, ਆਰਡਰ ਉਹੀ ਗੱਲ ਆ ਟੋਕਰੇ ਜਿੱਡਾ ਹੀ ਆ।
ਹਾਂ ਬਿਲਕੁਲ ਵੀਰੇ ਇਹਦਾ
ਹਾਂ ਇੱਥੋਂ ਅਗਲੇ ਬੰਨੇ ਚੈੱਕ ਕਰਾ ਦੇਣਾ ਤੁਹਾਨੂੰ ਮੈਂ ਇਧਰੋਂ। ਤੇ ਕੁਆਲਿਟੀ ਕਬੂਲਟੀ ਵੱਛੀ ਚ ਫੁੱਲ ਆ, ਕਮਾਲ ਹੋ ਜੀ ਇੱਥੋਂ।
ਨਜ਼ਾਰੇ ਦੇ ਦੂ ਭਰਾ ਮੇਰੇ, ਜਿਹਨੇ ਦੁੱਧ ਵਾਸਤੇ ਰੱਖਣੀ ਆ ਇਹ।
ਹਾਂ ਤੇ ਬਾਕੀ ਧਾਰਾਂ ਧੂਰਾਂ ਵੀ ਇਹਦੇ ਅੰਦਰ ਚੱਲ ਕੇ ਆਪਾਂ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆ।
ਘੰਟੀ ਵਰਗੀਆਂ ਧਾਰਾਂ ਨੇ ਵੀਰੇ, ਘੰਟੀ ਮੂੰਹ ਫੜ ਕੇ ਵੀ
ਆਰਡਰ ਇਹਦਾ ਹੈਗਾ ਜਿਵੇਂ ਗਰਲੈਂਡੋ ਗਾਵਾਂ ਦਾ ਹੁੰਦਾ, ਉਹ ਗੱਲਬਾਤ ਆ।
ਜਮਾ ਉਹੀ ਚੀਜ਼ ਆ ਵੀਰੇ,
ਲੈ ਚੱਲ ਇਹਨੂੰ ਬਾਈ। ਤੇ ਬਾਕੀ ਇੱਥੋਂ ਆਰਡਰ ਅਗਲੇ ਬੰਨੋਂ ਚੈੱਕ ਕਰ ਸਕਦੇ ਹੋ। ਥਾਣਾ ਜਿਹੜਾ ਜਿਵੇਂ ਤੁਹਾਨੂੰ ਬਾਰ-ਬਾਰ ਤਾਂ ਕਹਿ ਰਿਹਾ ਮੈਂ, ਥਣ ਕੁਆਲਿਟੀ ਬਿਲਕੁਲ ਟੌਪ ਦੇ ਵਿੱਚ ਹੀ ਆ ਗਿਆ। ਤੇ ਇੱਥੇ ਤੋਂ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਲੱਗਿਆ, ਪੂਰਾ ਨਿਖੜਵਾ ਲੱਗਿਆ ਤੇ ਲੱਗਿਆ ਮੱਝਾਂ ਵਾਂਗੂ ਆ।
ਮੋਟਾ ਗੁੱਲੇ ਵਾਲਾ ਥਾਣਾ ਵੀਰੇ, ਕਾਲਾ
ਆਰਡਰ ਹੈਗਾ ਜਿਵੇਂ ਗਰਲੈਂਡੋ ਗਾਵਾਂ ਦਾ ਹੁੰਦਾ, ਉਹ ਗੱਲਬਾਤ ਹੈ ਇਹਦੀ।
ਬੈਂਕ ਉਨੀ ਗਾੜੀ ਪਰ ਮੂਹਰ ਨੂੰ ਉਵੇਂ ਪਸਾੜੀ ਪਿੱਛੋਂ ਨੂੰ ਭਰਾ ਮੇਰਾ।
ਤੇ ਆਰਡਰ ਹੈਗਾ ਵੀ ਪੂਰਾ ਫਿਕਸ ਹੈ, ਫਿਕਸ ਆਰਡਰ ਦੇ ਵਿੱਚ ਆ ਗਈ, ਕੰਪੈਕਟ ਆਰਡਰ ਦੇ ਵਿੱਚ ਕੋਈ ਟੁੱਟਵਾਂ ਆਰਡਰ ਨਹੀਂ ਹੈਗਾ।
ਹਾਂ
ਕੱਦ ਆ ਗਿਆ ਇਹਦਾ ਫੁੱਲ ਵੱਡਾ, ਕੱਦ ਵੱਡਾ ਆ ਗਿਆ ਇਹਦਾ ਫੁੱਲ ਵੱਡਾ। ਤੇ ਬਾਕੀ ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ। ਤੇ ਥਣ ਤਾਂ ਉਹੀ ਗੱਲ ਆ ਵੀ ਬਿੱਥੀ ਤੇ ਵੀ ਪੂਰੀ ਤੇ ਲੱਗਿਆ ਇਧਰੋਂ।
ਹਾਂ ਪੂਰਾ ਵਿੱਚ ਤੇ ਭਰਾ ਮੈਂ ਠੰਡੀ ਸੀਲ ਵੀ ਬਹੁਤ ਆ ਲੈ।
ਸੀਲ ਠੰਡੀ ਆ,
ਤੇ ਬਾਕੀ ਇੱਥੇ ਤੋਂ ਆਰਡਰ ਚੈੱਕ ਕਰ ਸਕਦੇ ਹੋ ਨਾ। ਬੱਚਾ ਲਾ ਕੇ ਧਾਰਾਂ ਦਿਖਾ ਦੇ ਮਾਰ ਕੇ ਬਾਈ।
ਧਾਰਾ ਮਾਰ ਦਿੰਦੇ ਆ। ਲੈ ਬਾਈ,
ਤਾਂ ਧਾਰਾਂ ਧੂਰਾਂ ਚੈੱਕ ਕਰ ਸਕਦੇ ਹੋ ਸੱਜਣੋ, ਚਬਾਈ ਹੈਗੀ ਆ ਫੁੱਲ ਮੋਟੀ। ਤੇ ਬਾਕੀ ਬਾਈ ਦੀਆਂ ਬੈੜਾਂ ਦੀ ਖਾਸੀਅਤ ਹੁੰਦੀ ਆ ਵੀ ਦੋਹਾਂ ਪਾਸੇ ਬਹਿ ਕੇ ਧਾਰਾਂ ਮਰਵਾਉਂਦੀਆਂ ਨੇ। ਚਬਾਈ ਚਬੂਈ ਹੈਗੀ ਆ ਫੁੱਲ ਪੰਪ ਵਾਲਾ ਸਿਸਟਮ ਹੈ।
ਚਵਾਈ ਵੀ ਥਣ ਵੀ ਬਹੁਤ ਸੋਹਣਾ ਲੱਗਿਆ।
ਚਬਾਈ ਓਕੇ ਦੀ ਰਿਪੋਰਟ ਹੈ, ਛੱਡ ਦੇ।
ਓਕੇ ਹਾਂ, ਓਕੇ ਦੀ ਰਿਪੋਰਟ। ਥਣ ਵੀ ਇੱਕ ਨੰਬਰ ਆ ਵੀਰੇ, ਬਿਲਕੁਲ ਖੁੱਲਿਆ ਥਣਾ।
ਹਾਂ, ਚਬਾਈ ਹੈਗੀ ਓਕੇ ਦੀ ਰਿਪੋਰਟ ਆ।
ਦੁਬਾਰੇ ਫੇਰ ਬਾਈ ਤੇ ਕੋਈ ਚੱਕਰ ਨਹੀਂ, ਬੈਠੀ ਦੁਬਾਰੇ ਕੁਝ ਨਹੀਂ ਕਹਿੰਦੀ ਦਾ। ਠੰਡੀ ਸੀਲ ਇੱਕ ਨੰਬਰ ਆ ਵੀਰੇ। ਲੈ ਬਸ ਬਸ ਹਾਂ,
ਹਾਂ, ਚਬਾਈ ਚਬੂਈ ਹੈਗੀ ਆ ਓਕੇ ਦੀ ਰਿਪੋਰਟ ਆ। ਬਸ ਛੱਡ ਦੇ ਬਾਈ। ਥਣ ਲੱਗਿਆ ਕੱਲਾ ਕੱਲਾ ਤੇ ਲੱਗਿਆ ਵੀ ਸੱਜਣੋਂ ਮੱਝਾਂ ਨਾਲ ਦਾ ਹੀ ਆ।
ਤੇ ਦੁੱਧ ਵਾਲੀ ਪੈਪ ਦਾ ਭਰਾ ਮੇਰਾ ਦੇਖਣੀ ਨਹੀਂ ਦੇਖੀ, ਮੋਟੀ ਰੱਸੇ ਨਾਲ ਦੇ ਦੇਖੀ ਦੇ। ਲੈ ਬਿਲਕੁਲ ਉਧਰਲੇ ਪਾਸੇ ਵੀ ਆਈਆਂ ਜਮਾ।
ਹਾਂ, ਹੁਣ ਪੈਸੇ ਦੱਸ ਦੇ, ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਮੁੱਲ ਦਾ 70 ਕਰਾ 65 ਕਰਾ ਵੀ 63,000 ਦੀ ਦੇ ਦਾਂਗੇ ਭਰਾ ਮੇਰਾ।
ਰੇਟ 'ਚ ਮਾਨਤਾਨ ਕਰ ਦਾਂਗੇ,
ਮਾਨ ਤਾਨ ਕਰ ਦਾਂਗੇ। ਸੀਲ ਠੰਡੀ ਭਰ ਭਰ ਕੇ ਬੋਤੇ ਜਿੱਡੀ ਬੈਠਾ ਦੇਖੀ। ਲੈ ਲੈ ਲੈ, ਮਾਨ ਤਾਨ ਕਰ ਦਾਂਗੇ।
ਰੇਟ 'ਚ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਤੇ ਮੇਨ ਗੱਲ ਜਿਹੜਾ ਥਣ ਹੈ, ਥਣ ਵੈੜ ਨੂੰ ਯਾਰ ਨਾ ਮੱਝਾਂ ਨਾਲ ਦਾ ਹੀ ਲੱਗਿਆ, ਝੋਟੀਆਂ ਨਾਲ ਦਾ।
ਥਣ ਗੋਲਿਆ ਲੱਗਿਆ ਭਰਾ। ਹਾਂ ਬਿਲਕੁਲ ਵੀਰੇ।
ਇਹ ਬਾਈ ਕਹਿੰਦਾ ਦੇ ਦਾਂਗੇ 63 ਦੀ, 63 ਚ ਮਾਨਤਾਨ ਕਰ ਦਾਂਗੇ।
ਹਾਂ,
ਤੇ ਹੁਣ ਆ ਜਾ 2 ਨੰਬਰ ਵਾਲੀ ਤੇ। ਇਹ ਕਿਹੜੀ ਕੰਪਨੀ ਦਾ ਚਮਕੌਰ?
ਇਹ ਵੀਰੇ ਆਇਰਸ਼ਾਇਰ ਬੱਸੀ ਹੈ, ਭਲੂਣ ਬੱਸੀ ਹੈ।
ਹਾਂ, ਇਹ ਆ ਗਈ, ਇਹਦੀ ਕੰਪਨੀ ਆ ਗਈ ਚਮਕੌਰ ਕਹਿੰਦਾ ਆਇਰਸ਼ਾਇਰ। ਇਹਦੇ ਆਰਡਰ ਉਡਰ ਦਿਖਾ ਦੇ।
ਤੇ ਛੋਟਾ ਮੂੰਹ ਦਿਖਾਈ ਦਾ, ਪਹਿਲਾਂ ਮੂੰਹ ਦਿਖਾ, ਮੂੰਹ ਦੇ ਦਰਸ਼ਨ ਪਵਾ ਦਿਆਂ। ਨਿੱਕਾ ਜਿਹਾ ਯਾਰ ਬਾਈ ਯਾਰ, ਕੌਲੀ 'ਚ ਪਾਣੀ ਪਿਆ ਦੇ ਹੈ।
ਜਰਸੀ ਵਾਂਗੂ ਆ ਨਾ, ਜਰਸੀ ਵਾਂਗੂ ਆ ਨਾ।
ਜਰਸੀ ਵਾਂਗੂ ਹੈ, ਜਰਸੀ ਦਾ ਆਇਰਸ਼ਾਇਰ ਭਰਾ। ਦੇਖੀ ਟੋਆ ਦੇ ਕਿੰਨਾ ਬਣਾ ਚੀਜ਼ ਦੇਖਦਾ।
ਹਾਂ ਲੈ ਚੱਲ ਬਾਈ ਇਹਨੂੰ।
ਲੈ ਆ ਮਗਰ,
ਹਾਂ, ਜਰਸੀ ਤੇ ਆਇਰਸ਼ਾਇਰ ਦਾ ਕ੍ਰਾਸ ਆ ਗਿਆ, ਰੰਗ ਰੂਪ ਇਹਦਾ ਆਇਰਸ਼ਾਇਰ ਵਾਲਾ ਆ ਗਿਆ।
ਸੀਲ ਠੰਡੀ ਵਾਧੂ ਆ।
ਹਾਂ, ਕੱਦ ਵੱਡੇ ਦਾ ਆ ਗਿਆ ਜਰਸੀ ਵਾਲਾ।
ਹਾਂ, ਬਾਹਲਾ ਜਿੱਡੀ ਆਪ ਓਡੀ ਬਣਾਊਗੀ।
ਆਰਡਰ ਬਣਾਊਗੀ ਜਿੱਡੀ ਆਪ ਉੱਡ ਆ ਗਈ।
ਭਲੂਣ ਬੱਸੀ ਵਾਲੇ ਵੀਰੇ ਨੇ 100 ਰੰਗ ਬਟਾਉਣੇ ਆ ਭਰਾ।
ਇਹਦਾ ਸੂਆ ਕਿਹੜਾ?
ਭਲੂਣ ਬੱਸੀ ਆ ਵੀਰੇ, ਪਹਿਲਾ ਬੱਸੀ ਸਸੂ ਆ ਜੀ ਵੀਰੇ।
ਪਹਿਲਾ ਕਾ ਇੱਕ ਦਿਨ ਕੱਢਦੀ ਆ ਹਜੇ।
ਦਾ ਮਾਲਕ ਨੇ ਤਾਂ ਹਫਤਾ ਕਿਹਾ ਯਾਰ, 5-7 ਦਿਨ ਕਿਹਾ ਵੀ ਇੱਕ ਦੋ ਦਿਨ ਘੱਟ ਵੀ ਲਿਜਾ ਦੀ, ਵੱਧ ਵੀ ਲਿਜਾ ਦੀ ਵੀਰੇ।
ਠੀਕ ਹੈ। ਆ ਗੱਡੀ ਗੁੱਡੀ ਚੜਨ ਕਰਕੇ ਕਈ ਵਾਰੀ ਹੋ ਜਾਂਦਾ ਪਸ਼ੂ ਨਾ।
ਹਾਂ ਹਾਂ, ਉਹ ਸੀਲ ਠੰਡੀ ਮਾਰਦੇ ਤੇ ਜਿੱਥੇ ਮਾਰਦੇ ਉੱਥੇ ਹੀ ਖੜ ਜੂ, ਉਹ ਐ ਨਹੀਂ ਹੈਗਾ। ਲੈ ਮਾਰ ਦੇ।
ਹਾਂ, ਤੇ ਠੰਡੀ ਸੀਲ ਆ ਗਈ ਫੁੱਲ।
ਲੈ
ਤੇ ਜਿਹੜਾ ਥਣ ਆ, ਥਣ ਦਿਖਾ ਦੇ ਇੱਥੋਂ ਉਸਤਾਦ।
ਠੀਕ ਹੈ, ਆਰਡਰ ਦੇਖੀ ਵੀਰੇ ਯਾਰ, ਬਿਲਕੁਲ ਲੈ
ਹਾਂ, ਥਣ ਥੁਣ ਲੱਗਿਆ ਇਹਨੂੰ ਟੌਪ ਕੁਆਲਿਟੀ ਦਾ। ਆ ਮਾੜੀ ਤੋਰੀ ਗਾਂਹ ਨੂੰ, ਮਾੜੀ ਮਾੜੀ ਇੱਕ ਪੈਰ ਗਾਂਹ ਕਰਕੇ ਇੱਥੇ ਇੱਥੇ ਰੋਕ ਲੈ। ਹਾਂ, ਇੱਥੋਂ ਚੈੱਕ ਕਰ ਸਕਦਾ, ਥਣ ਲੱਗਿਆ ਕੱਲਾ ਕੱਲਾ।
ਥਣ ਬਹੁਤ ਸੋਹਣਾ ਤੇ ਕਲਰ ਵੀ ਬਹੁਤ ਸੋਹਣਾ ਪਿਆਰਾ ਵੀਰੇ ਯਾਰ।
ਤੇ ਹਜੇ ਢਿੱਲੇ ਢੁੱਲੇ ਜਿਵੇਂ ਚਮਕੌਰ ਦੱਸਦਾ ਹੁੰਦਾ ਵੀ ਬਹੁਤ ਪੈਂਦਾ
ਜਹਾਂ ਨਹੀਂ ਹੈ ਹੀ ਆ, ਦੇਖ ਭਰੂਗੀ ਤਾਂ ਲੇਵਾ ਯਾਰ ਦੁੱਧ ਵੀ ਤੇ ਸਨੱਖਪਣਾ ਬਾਹਲਾ ਨਜਾਇਜ਼ ਆ ਵੀਰੇ ਯਾਰ।
ਆ। ਤੋੜ ਦਿਆਂ ਇਹਨੂੰ, ਸਿੱਧੀ ਤੋੜ ਦੇ ਲੰਬੀ। ਤੇ ਜਗ੍ਹਾ ਵੀ ਘੱਟ ਰੋਕੂ ਤੇ ਦੁੱਧ ਦੀ ਕੰਪੈਸਿਟੀ ਚੰਗੀ ਹੈ।
ਤੇ ਨਜ਼ਾਰੇ ਵੀ ਦੇ ਦੂ ਵੀਰੇ ਯਾਰ, ਨਜ਼ਾਰੇ। ਮੂੰਹ ਦੇਖ ਕਿੰਨਾ ਸੋਹਣਾਗਾ।
ਹਾਂ, ਇੱਥੋਂ ਦਿਖਾ ਦੇ। ਤੇ ਹੈਗੀ ਮੇਨ ਗੱਲ ਆ ਜਿਹੜੀ ਜਾਨ ਵਾਲੀ ਆ ਬੱਚੀ, ਕਮਾ ਲਓ ਜੀ।
ਹਾਂ ਕਮਾਲ ਦਾ। ਤੇ ਮੂੰਹ ਦਿਖਾ ਦੇ ਭਰਾ ਮੇਰਾ, ਸਨੱਖ ਭਰਾ ਕਿਤੇ ਰਹਿ ਨਾ ਜਾਵੇ ਪੱਖ ਤੋਂ। ਦੇਖੀ ਲੈ ਮੂੰਹ ਦਾ ਭਾਵੇਂ ਕੌਲੀ ਚ ਪਾਣੀ ਪਿਆ ਦੇ ਬਾਈ ਯਾਰ।
ਰਹਿਣ ਵਾਲਾ ਸਿਸਟਮ ਕਰਦੀ ਨਹੀਂ, ਜਿਵੇਂ ਜਰਸੀ ਦਾ ਹੁੰਦਾ,
ਜਮੀ ਨਿੱਕਾ ਜੀ ਮੂੰਹ ਆ, ਗਿੱਠ ਦਾ ਮੂੰਹ ਆ। ਕੰਨ ਇੱਧਰ, ਹਾਂ ਕੰਨ ਦੇਖੀ ਲੈ, ਕੰਨ ਦੇਖੀ ਯਾਰ ਵੀਰੇ ਬਿਲਕੁਲ ਯਾਰ।
ਜਰਸੀ ਵਾਲਾ ਸਿਸਟਮ ਹੀ ਆ। ਲੈ ਚੱਲ ਇਹਨੂੰ ਇੱਧਰ ਦਿਖਾ ਦੇ,
ਸੀਲ ਠੰਡੀ ਦੇਖੀ ਵਾਧੂ ਆ, ਦੇਖੀ ਐ ਲੈ, ਉਹ ਕੰਮ ਨਹੀਂ ਹੈਗਾ ਵੀ ਲੱਤਾਂ ਮਾਰਨ ਵਾਲਾ ਸਿਸਟਮ ਆ। ਦੇਖੀ ਲੈ ਜਮਾ ਸੀਲ ਠੰਡੀ ਆ ਪਿਆਰੀ ਯਾਰ।
ਲੈ ਚੱਲ ਬਾਈ ਅੰਦਰ ਨੂੰ।
ਲੈ ਚੱਲ ਮਾਰਾ।
ਕੁਆਲਿਟੀ ਫੁੱਲ ਆ ਵੱਛੀ ਚ ਤੇ ਆਰਡਰ ਰੱਖੂਗੀ ਸਟਿਚ ਬਿਲਕੁਲ ਫਿਕਸ ਆਰਡਰ ਰੱਖੂਗੀ, ਕੋਈ ਟੁੱਟਮਾ ਨਹੀਂ ਰੱਖਦੀ।
ਤੇ ਜਮਾਨੇ ਵੀ ਪੂਰੀ ਟੌਪ ਦੀ ਆ ਤੇ ਲੇਵਾ ਬਹੁਤ ਸੋਹਣਾ ਬਣਾ, ਜਿੱਡੀ ਕਾ ਆਪ ਓਡੀ ਲੇਵਾ ਬਣਾ ਦੂ ਵੀਰੇ ਯਾਰ।
ਤੇ ਜਿਹੜਾ ਥਣ ਹੈ, ਥਣ ਵੀ ਇਹਨੂੰ ਯਾਰ ਚੰਗੀ ਕੁਆਲਿਟੀ ਦਾ ਲੱਗਿਆ, ਦੂਰਾ ਲੱਗਿਆ, ਮੁੱਠੀ ਦੀ ਚਵਾਈ ਵਾਲਾ।
ਹਾਂ ਬਿਲਕੁਲ ਵੀਰੇ। ਇਹ ਜੇ ਵੀਰੇ ਇੱਕ ਹੋਰ ਖਾਸੀਅਤ ਆ, ਐਰ ਸੈਰ ਮਿਲਦੀ ਘੱਟ ਆ ਭਰਾ ਮੇਰਾ, ਮਨ ਬਹੁਤ ਆ ਐਤਕੀ ਮਸਾਂ ਪਾਲ ਕੇ ਲਿਆ, ਮਿਲਦੀ ਘੱਟ ਆ ਵੀਰੇ ਯਾਰ।
ਠੀਕ ਆ ਗੱਲ।
ਦੇਖ ਖਿੱਚੀ ਤੁਰੀ ਜਾਂਦੀ ਬੱਸੀ,
ਹਾਂ, ਇਹਦੀ ਇਹ ਕੰਪਨੀ ਘੱਟ ਮਿਲਦੀ ਆ ਥੋੜੀ ਜਿਹੀ ਨਾ।
ਮਿਲਦੀ ਘੱਟ ਹੈਗੀ। ਹਾਂ ਬਿਲਕੁਲ ਵੀਰੇ।
ਬਾਈ ਕਹਿੰਦਾ ਇਸ ਕੰਪਨੀ ਦੀਆਂ ਗਾਵਾਂ ਥੋੜੀਆਂ ਜਿਹੀਆਂ ਘੱਟ ਮਿਲਦੀਆਂ।
ਮੂੰਹ ਦਿਖਾ ਇੱਧਰ, ਦਿਖਾਈ ਥੋੜਾ ਦੇਖੀ ਮੂੰਹ ਘੱਟ ਮਿਲਦੇ ਤੇ ਸਨੱਖ ਬਣਾ ਦੇਖ ਬਾਈ, ਸਨੱਖ ਬਣਾ ਹੱਦੋਂ ਵੱਧ ਸੋਹਣਾ ਯਾਰ ਵੀਰੇ। ਲੈ ਦੇਖੀ ਝੱਕ ਨੀ ਚੁੱਕਣੀ।
ਹਾਂ, ਇੱਥੋਂ ਦਿਖਾ ਦਿਓ ਗੈਰੀ, ਰੰਗ ਰੂਪ ਆਇਰਸ਼ਾਇਰ ਵਾਲਾ, ਬਾਡੀ ਆ ਗਈ ਇਹਦੀ ਜਰਸੀ ਵਾਲੀ।
ਜਰਸੀ ਵਾਲੀ। ਹਾਂ, ਜਰਸੀ ਤੇ ਆਇਰਸ਼ਾਇਰ ਦਾ ਕ੍ਰਾਸ ਆ ਵੀਰੇ ਯਾਰ। ਸਨੱਖ ਬਣਾ ਬਾਹਰ ਦੇਖੀ ਲੈ, ਬੋਦੀ ਬੂਦੀ ਬਹੁਤ ਸੋਹਣੀ ਆ ਵੀਰੇ, ਪਿਆਰੀ ਯਾਰ।
ਹਾਂ, ਬੰਦੇ ਕਮਾ ਕੇ ਕਹਿੰਦੀ।
ਬੰਦੇ ਬੰਦੇ ਭਰਾ।
ਪੈਸੇ ਇਹਦੇ ਚਮਕੌਰ ਕਿੰਨੇ ਲੈ ਲਾਂਗੇ ਹੁਣ?
ਪੈਸੇ ਯਾਰ ਮੁੱਲ ਦਾ ਇਹਦਾ 65 ਕਰਾ 60 ਦੀ ਦੇ ਦਾਂਗੇ ਵੀਰੇ ਇਹ।
60,000 ਦੀ।
ਹਾਂ।
ਮਾਣ ਤਾਣ ਉਹ ਚ ਕਰ ਦੇ।
ਆ ਤਾਂ ਕਰਾਂਗੇ ਮਾਨ ਤਾਨ ਤਾਂ ਦੋਨਾਂ ਦੀ ਕਰ ਦਾਂਗੇ ਭਰਾ ਮੇਰਾ ਲੈ।
ਜੇ ਕਿਸੇ ਨੇ ਜੋੜਾ ਹੀ ਲੈਣਾ ਹੋਇਆ ਚਮਕੌਰ,
ਜੋੜਾ ਫਿਰ 5000 ਐਕਸਟਰਾ ਘਟਾ ਦਾਂਗੇ ਹੋਰ ਯਾਰ, ਹੋਰ ਦੱਸ।
ਜੇ ਕਿਸੇ ਨੇ ਜੋੜਾ ਹੀ ਪਾਉਣਾ ਹੋਇਆ, ਜਿੰਨਾ ਮੁੱਲ ਕਰਿਆ।
ਜੋੜਾ ਹਾਂ 5000 ਘਟਾ, ਹਾਂ ਜਿੰਨਾ ਮੁੱਲ ਕਰਿਆ ਉਹਨੇ 5000 ਘੱਟ ਦੇ ਦੇ ਬੰਦਾ।
ਹਾਂ, ਜਾਂ 100 ਮੀਲ ਪਹੁੰਚ ਕਰਦੀ।
ਜਾਂ 100 ਮਿਲ ਆਉਣ ਜਾਣਾ 200 ਹੋ ਜੂਗੀ।
200 ਹੋ ਗਿਆ ਹੁਣ ਜਾਣਾ।
ਹਾਂ, ਆਉਣ ਜਾਣ ਦਾ 200 ਹੋ ਗਿਆ, ਉਹ ਪਹੁੰਚ ਕਰ ਜਿਵੇਂ ਬਾਈ ਨੂੰ ਚੰਗਾ ਲੱਗਦਾ ਉਵੇਂ ਕਰ ਲੂ। ਸੀਲ ਠੰਡੀਆਂ ਦੇਖੀ ਦੋਨੇ ਹੱਥ ਮਾਰੀ ਤੇ ਦੋਨਾਂ ਦੇ ਪੱਲੇ ਦੇ ਕਹਿੰਦੇ ਪੱਲੇ ਹੱਥ ਮਾਰ ਦੇ ਮੈਂ, ਠੰਡੀਆਂ ਸੀਲ ਬਰਫ ਵਰਗੀਆਂ ਨੇ ਵੀਰੇ ਯਾਰ। ਸਿਫਤ ਆਪਾਂ ਕਰ ਚੰਗੀ ਚੀਜ਼ ਦੀ ਕਰਨੀ ਚਾਹੀਦੀ ਆ, ਬੇਸ਼ੱਕ ਤੂੰ ਆ ਬੇਸ਼ੱਕ ਮੈਂ ਆ ਭਰਾ ਮੈਂ। ਦੇਖੀ ਦੇਖੀ ਲੈ, ਥਾਂ ਥੂਣ ਲੈ ਬਹੁਤ ਸੋਹਣੇ ਆ ਬੈੜਾਂ ਦੇ ਯਾਰ।
ਠੀਕ ਆ ਗੱਲ। ਹਾਂ, ਨੰਬਰ ਬੋਲ ਦਿਓ ਜੀ।
ਨੰਬਰ 97794 75644 ਵੀਰੇ।
ਇੱਕ ਆ ਗਈ HF ਤੇ ਸਾਹੀਵਾਲ ਦਾ ਕ੍ਰੋਸ ਵੱਡੇ ਕੱਦ ਕਾਠ ਚ, ਤੇ ਇੱਕ ਆ ਗਈ ਇਧਰਲੇ ਬੰਨੇ ਰੰਗ ਰੂਪ ਆਇਰਸ਼ਾਇਰ ਦਾ, ਬਾਡੀ ਦੀ ਬਣਾਵਟ ਹੈਗੀ ਆ ਜਰਸੀ ਵਾਲੀ, ਦੋਨੇ ਗੁਣ ਨੇ ਇਹਦੇ ਚ।
ਹਾਂ ਹਾਂ ਬਿਲਕੁਲ, ਦੋਨੇ ਨਜ਼ਾਰੇ ਦੇ ਦੂ ਵੀਰੇ ਯਾਰ।
ਆਰਡਰ ਰੱਖੂਗੀ ਸਟਿਚ, ਤੇ ਮੇਨ ਗੱਲ ਆ ਜਿਹੜੀ ਸੁਭਾਅ ਦੀ ਆ, ਸੁਭਾਅ ਦੀ ਬਿਲਕੁਲ ਠੰਡੀ ਸੀਲ ਆ ਗਈ।
ਹਾਂ ਮੈਂ ਲੱਤ ਤਾਂ ਇਹਨਾਂ ਨੂੰ ਮਾਰਨੀ ਆਉਂਦੀ ਨਹੀਂ ਵੀ ਲੱਤ ਕਿਵੇਂ ਵੱਜਦੀ ਆ ਬਾਈ ਯਾਰ।
ਆ ਜਿਵੇਂ ਬਾਈ ਕਹਿੰਦਾ ਹੁੰਦਾ ਵੀ ਹਲੇ ਆਹ ਚੀਜ਼ਾਂ ਇਹਨੇ ਭਰਨੀਆਂ ਨੇ।
ਬੱਦਰੀ ਬਹੁਤ ਬਹੁਤ ਖੁੱਲਾ ਲੇਵਾ ਦਾ ਸਾਡਾ ਭਰੂਗੀ ਵੀਰੇ ਆਹ ਚੀਜ਼ ਦਾ ਲੈ। ਲੈ ਪਹਿਲਾਂ ਬਾਹਲੀਆਂ ਨੇ ਆ, ਹਾਂ ਤੇ ਸਨੱਖ ਬਣਾ ਬਾਹਲਾ ਨਜਾਇਜ਼ ਆ ਬਾਈ ਯਾਰ।
ਹਾਂ, ਆਰਡਰ 'ਚ ਢਿੱਲਾਂ ਢੁੱਲਾਂ ਇਹਦੇ ਬਹੁਤ ਪਈਆਂ, ਹਲੇ ਆਰਡਰ ਸੋਹਣਾ ਰੱਖੂਗੀ। ਤੇ ਜੇ ਬਾਈ ਕਹਿੰਦਾ 100 ਮੀਲ ਪਹੁੰਚ ਕਰਾਉਣੀ ਆ ਕਿਸੇ ਨੇ, ਜਾਣ ਆਉਣ 200 ਹੋ ਗਿਆ, 200 ਮੀਲ ਪਹੁੰਚ ਹੋ ਜੂਗੀ।
ਹਾਂ
ਜੇ ਕਿਸੇ ਨੇ ਉਰੋਂ ਆ ਕੇ ਲਿਜਾਣੀ ਤਾਂ ਜੋੜਾ ਲਿਜਾਣਾ ਤਾਂ ਪੰਜ ਜੋੜੇ 'ਚ ਹੋਰ ਘਟਾ ਦਾਂਗੇ।
ਹਾਂ ਹਾਂ, ਐਕਸਟਰਾ ਘਟਾ ਦਾਂਗੇ
ਨੰਬਰ ਬਾਈ ਦਾ ਮੈਂ ਵੀਡੀਓ 'ਚ ਹੀ ਲਾ ਦੂੰਗਾ, ਜਿਹੜੇ ਸੱਜਣ ਨੂੰ ਇਹ ਨਗੀਨੇ ਪਸੰਦ ਆਉਣਗੇ ਬਾਈ ਨਾਲ ਗੱਲਬਾਤ ਕਰਕੇ ਖਰੀਦ ਲਿਓ। ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਬਾਕੀ ਕਮੈਂਟ ਕਰਕੇ ਦੱਸਿਓ ਬਾਈ ਦਾ ਤੁਹਾਨੂੰ ਵਪਾਰ ਕਰਨ ਦਾ ਤਰੀਕਾ ਕਿੱਦਾਂ ਦਾ ਲੱਗਦਾ, ਬਾਈ ਦੇ ਜਾਨਵਰ ਕਿੱਦਾਂ ਦੇ ਲੱਗਦੇ ਆ। ਧੰਨਵਾਦ ਜੀ।